ਇਹ ਦੋ ਹਜ਼ਾਰ ਬਾਈ ਨਹੀਂਗਾ ਜਦੋਂ ਤੁਸੀਂ ਮਾਂ ਦੇ ਸਿਰ ਤੇ ਰੱਖ ਕੇ ਕਹਿ ਦੋਗੇ ਵੀ ਅਸੀਂ ਸ਼ਰਾਬ ਛੱਡਤੀ। ਤੁਸੀਂ ਜਦੋਂ ਇਹ ਕਹੋਗੇ ਵੀ ਸਾਡਾ ਪੰਜਾਬ ਪਰਿਵਾਰ ਆ, ਆ ਪੰਜਾਬ ਮੇਰਾ ਆਪਣਾ ਪਰਿਵਾਰ ਮੈਂ ਕੈਨੇਡਾ ਭੇਜਤਾ ਛੱਡਤਾ। ਜਿੱਦਣ ਭੈਣ ਮੁੱਖ ਮੰਤਰੀ ਬਣ ਗਏ, ਉਦਣ ਹੀ ਭਾਈ ਸਾਹਿਬ ਨੇ ਨਵਾਂ ਸਾਰਾ ਰਿਸ਼ਤਾ ਬਣਾ ਲਿਆ। ਉਦਣ ਪੰਜਾਬ ਨੂੰ ਮਾਰਿਆ ਪਰੇ ਚੱਕ ਕੇ, ਉਦਣ ਨਵਾਂ ਪਰਿਵਾਰ ਬਣਾ ਲਿਆ। ਇਹ ਲੋਕ ਸਮਝਦੇ ਨਹੀਂਗੇ। ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਅਸੀਂ ਲੁਧਿਆਣੇ ਦੀ ਨੁਹਾਰ ਬਦਲਣੀ ਆ। ਇਹ ਤਾਂ ਜਾਣ ਕੇ ਤੂੰ ਤੂੰ ਮੈਂ ਮੈਂ ਚ ਫਸਾਉਣਾ ਚਾਹੁੰਦੇ ਨੇ ਵੀ ਲੋਕਾਂ ਦਾ ਧਿਆਨ ਡਿਵਰਟ ਕਰਕੇ ਮੋਦੀ ਜੀ ਤੋਂ ਇਹੋ ਜਿਹੀ ਛੋਟੀ ਰਾਜਨੀਤੀ ਚ ਕਰੀਏ। ਤੇ ਪਿੰਡਾਂ 'ਚ ਇਹ ਜਿਹੜੇ ਬਜ਼ੁਰਗ ਬੈਠੇ ਆ ਪੁਰਾਣੇ, ਜਿਹੜੇ ਪੁਰਾਣੇ ਪੋਸਤ ਖਾਂਦੇ ਸੀ, ਫੀਮ ਖਾਂਦੇ ਸੀ, ਅੱਜ ਉਹਨਾਂ ਨੂੰ ਬਹੁਤ ਬੁਰਾ ਹਾਲ ਹੋ ਰਿਹਾ। ਅੱਜ ਉਹ ਚਿੱਟੇ ਮਗਰ ਜਾਂ ਮੈਡੀਕਲ ਨਸ਼ੇ ਵੱਲ ਚੱਲ ਰਹੇ ਆ। ਇਹ ਵੀ ਵਿਚਾਰ ਕਰ ਰਹੇ ਆ ਵੀ ਕੋਈ ਕੋਈ ਜਿਹੜੇ ਉਹਨਾਂ ਨੂੰ ਕਿਵੇਂ ਕੱਢੀਏ ਉਸ ਚੀਜ਼ ਚੋਂ। ਜਿਹੜੇ ਮਨਰੇਗਾ ਦਾ ਪੈਸਾ ਇਹ ਕਿਹਨੇ ਭੇਜਿਆ? ਮੋਦੀ ਸਾਹਿਬ ਨੇ ਭੇਜਿਆ। ਜੇ ਕਿਸੇ ਗਰੀਬ ਐਸਸੀ ਨੂੰ ਕੱਲ ਨੂੰ ਕੱਚੇ ਮਕਾਨ ਦੀ ਥਾਂ ਪੱਕੇ ਮਕਾਨ ਬਣਨੇ ਆ, ਜੇ ਪੱਕੇ ਬਾਥਰੂਮ ਬਣਨੇ ਆ, ਜੇ ਸੋਲਰ ਸਭ ਦੇ ਘਰਾਂ ਤੇ ਮੁਫਤ ਬਿਜਲੀ ਕਰਨੀ ਆ, ਤਾਂ ਮੋਦੀ ਸਾਹਿਬ ਕਰ ਸਕਦੇ ਆ, ਇਹ ਝੰਡੀਆਂ ਵਾਲੇ ਥੋੜੀ ਕਰ ਸਕਦੇ। ਕਾਂਗਰਸ ਨੇ ਫੋਟੋ ਲਾਈ ਆ, ਬਾਇਨੋਕੂਲਰਸ ਲਾ ਕੇ ਵੀ ਦੇਖ ਨਹੀਂ ਸਕਦੇ ਵੀ ਰਾਹੁਲ ਗਾਂਧੀ ਕਿੰਨਾ ਇੰਨਾ ਘਬਰਾਏ ਹੋਏ ਆ ਵੀ ਲੋਕ ਰਾਹੁਲ ਗਾਂਧੀ ਨੂੰ ਵੋਟ ਨਹੀਂ ਪਾਉਂਦੇ, ਕਿਉਂਕਿ ਵਿਜ਼ਨ ਨਹੀਂ, ਕੋਈ ਸੋਚ ਨਹੀਂ। ਸਾਡੀ ਜਿਹੜਾ ਕਲੀਅਰ ਪ੍ਰਧਾਨ ਮੰਤਰੀ ਜੀ ਦਿਖ ਰਹੇ ਆ ਵੀ ਅਸੀਂ ਸਿਰਫ ਜੋ ਮੋਦੀ ਜੀ ਮਾਡਲ ਆ, ਮੋਦੀ ਮਾਡਲ ਆ ਡਿਵੈਲਪਮੈਂਟ ਦਾ, ਉਹਨੂੰ ਲਾਗੂ ਕਰਨਾ। ਜਿਹੜੇ ਪ੍ਰਤਾਪ ਬਾਜਵਾ ਜੀ, ਉਹ ਕਿੱਥੇ ਨੇ ਬਈ? ਲੱਭਿਆ ਪ੍ਰਤਾਪ ਬਾਜਵਾ ਜੀ ਨੂੰ? ਅੱਜ ਕਾਂਗਰਸ ਪਾਰਟੀ ਨੇ ਲੁਧਿਆਣੇ ਕਿਸੇ ਬੋਰਡ ਤੇ ਪ੍ਰਤਾਪ ਬਾਜਵਾ ਜੀ ਦੀ ਕਾਂਗਰਸ ਨੇ ਵੀ ਫੋਟੋ ਨਹੀਂ ਲਾਈ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਅੱਜ ਕੀ ਸਥਿਤੀ ਹੈ ਇਹਨਾਂ ਦੀ ਆਪਸ ਵਿੱਚ। ਜਿਹੜੇ ਕਹਿੰਦੇ ਸੀ ਮੈਂ ludhiana ਕਰੂੰਗਾ, ਫਲਾਨਾ ਕਰੂੰਗਾ, ਫੋਟੋ ਨਹੀਂ ਲਾਈ ਕੈਂਡੀਡੇਟ ਨੇ ਕਿਸੇ ਨੇ, ਕਿਸੇ ਨੇ ਉਹਨਾਂ ਦੀ ਫੋਟੋ ਜਿਹੜੀ ਆ ਉਹ ਬਿੰਦੀ ਜਿੰਨੀ, ਰਾਹੁਲ ਗਾਂਧੀ ਦੀ ਬਿੰਦੀ ਜਿੰਨੀ ਤਾਂ ਲਾਈ ਹੋਈ ਆ, ਉਨੀ ਵੀ ਨਹੀਂ ਲਾਈ। ਗੱਲ ਹੀ ਸਾਰਾ ਦਿਨ ਜੱਫੀਆਂ ਪਾ ਕੇ ਆਏ ਨੇ ਸਾਰਾ ਦਿਨ, ਅੱਜ ਇੱਕ ਦੂਜੇ ਨੂੰ ਗਾਲਾਂ ਕੱਢਣਗੇ ਲੋਕ। ਇਹ ਦੋ ਹਜ਼ਾਰ ਬਾਈ ਨਹੀਂਗਾ ਜਦੋਂ ਤੁਸੀਂ ਮਾਂ ਦੇ ਸਿਰ ਤੇ ਰੱਖ ਕੇ ਕਹਿ ਦੋਗੇ ਵੀ ਅਸੀਂ ਸ਼ਰਾਬ ਛੱਡਤੀ। ਤੁਸੀਂ ਜਦੋਂ ਇਹ ਕਹੋਗੇ ਵੀ ਸਾਡਾ ਪੰਜਾਬ ਪਰਿਵਾਰ ਆ, ਆ ਪੰਜਾਬ ਮੇਰਾ ਆਪਣਾ ਪਰਿਵਾਰ ਮੈਂ ਕੈਨੇਡਾ ਭੇਜਤਾ ਛੱਡਤਾ। ਜਿੱਦਣ ਭੈਣ ਮੁੱਖ ਮੰਤਰੀ ਬਣ ਗਏ, ਉਦਣ ਹੀ ਭਾਈ ਸਾਹਿਬ ਨੇ ਨਵਾਂ ਸਾਰਾ ਰਿਸ਼ਤਾ ਬਣਾ ਲਿਆ। ਉਦਣ ਪੰਜਾਬ ਨੂੰ ਮਾਰਿਆ ਪਰੇ ਚੱਕ ਕੇ, ਉਦਣ ਨਵਾਂ ਪਰਿਵਾਰ ਬਣਾ ਲਿਆ। ਇਹ ਲੋਕ ਸਮਝਦੇ ਨਹੀਂਗੇ। ਪਹੁੰਚਿਆ ਉਹ ਕਿਹਨੇ ਪਹੁੰਚਾਇਆ? ਰਾਹੁਲ ਗਾਂਧੀ ਨੇ ਪਹੁੰਚਾਇਆ।
ਨਹੀਂ ਪਹੁੰਚਿਆ।
ਜਿਹੜਾ ਫ੍ਰੀ ਸਿਲੰਡਰ ਕਨੈਕਸ਼ਨ ਮਿਲੇ ਨੇ, ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਕਿਤੇ ਹਰ ਮਹੀਨੇ ਸਿਲੰਡਰ ਸਾਢੇ ਤਿੰਨ ਸੌ ਰੁਪਈਆ ਸਰਕਾਰ ਦਿੰਦੀ ਆ, ਸਾਢੇ ਤਿੰਨ ਸੌ ਰੁਪਈਆ ਸਰਕਾਰ ਦਿੰਦੀ ਆ ਹਰ ਸਿਲੰਡਰ ਨੂੰ। ਇਹ ਕਿਹੜੀਆਂ ਗੱਲਾਂ ਕਰਦੇ ਆ? ਪਰ ਅਸੀਂ ਤੂੰ ਤੂੰ ਮੈਂ ਮੈਂ ਚ ਬਿਲਕੁਲ ਨਹੀਂ ਪੈਣਾ। ਅਸੀਂ ਸਿਰਫ ਲੁਧਿਆਣੇ ਲਈ ਸਿਰਫ ਡਿਵੈਲਪਮੈਂਟ ਦੀ ਗੱਲ ਕਰਨੀ ਆ।
ਗਿਆਰਾਂ ਕਰੋੜ ਤੋਂ।
ਮੋਦੀ ਜੀ ਨੇ ਪ੍ਰਧਾਨ ਮੰਤਰੀ ਬਣਨਾ, ਅਸੀਂ ਲੁਧਿਆਣੇ ਦੀ ਨੁਹਾਰ ਬਦਲਣੀ ਆ। ਇਹ ਤਾਂ ਜਾਣ ਕੇ ਤੂੰ ਤੂੰ ਮੈਂ ਮੈਂ ਚ ਫਸਾਉਣਾ ਚਾਹੁੰਦੇ ਨੇ ਵੀ ਲੋਕਾਂ ਦਾ ਧਿਆਨ ਡਿਵਰਟ ਕਰਕੇ ਮੋਦੀ ਜੀ ਤੋਂ ਇਹੋ ਜਿਹੀ ਛੋਟੀ ਰਾਜਨੀਤੀ ਚ ਕਰੀਏ। ਪਰ ਮੈਂ ਲੋਕਾਂ ਨੂੰ ਬੀਨ ਅਪੀਲ ਬੇਨਤੀ ਕਰਦਾ ਵੀ ਬਿਲਕੁਲ ਇਹ ਬਾਹਰੋਂ ਨੇ, ਬਾਹਰੋਂ ਨੇ, ਬਾਹਰੋਂ ਨੇ। ਸਾਰੀ ਕਾਂਗਰਸ ਆ ਜਿਹੜੀ, ਜਿਹਦੇ ਨਾਲ ਇਹਨਾਂ ਨੇ ਗਦਾਰੀ ਕੀਤੀ ਸਾਰੀ ਕਾਂਗਰਸ ਨਾਲ, ਲੁਧਿਆਣੇ ਦੀ ਨਾਲ, ਉਹ ਬਿਲਕੁਲ ਇੱਕ ਪਾਸੇ ਹੋ ਚੁੱਕੀ ਆ। ਵੋਟਰ ਨੇ ਫੈਸਲਾ ਕਰਨਾ, ਇਹ ਤਾਂ ਫੈਸਲਾ ਮੋਦੀ ਜੀ ਜਿੱਦਣ ਆਉਣਗੇ ਉਦੋਂ ਫੈਸਲਾ ਹੋ ਜਾਊਗਾ ਇੱਕ ਤਰੀਕ ਤੋਂ ਪਹਿਲਾਂ ਹੀ। ਅੱਜ ਵੀ ਪੰਜਾਹ ਪਰਸੈਂਟ ਜਿਹੜੀ ਵੋਟ ਆ, ਜੋ ਸਰਵੇ ਦੱਸ ਰਹੇ ਆ, ਉਹ ਇੱਕ ਪਾਸੇ ਮੋਦੀ ਜੀ ਤੇ ਬੀਜੇਪੀ ਨੂੰ ਪੈ ਰਹੀ ਆ। ਇਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਵੋਟ ਆ ਜਿਹੜੀ ਬਾਕੀ ਪੰਜਾਹ ਪਰਸੈਂਟ ਉਹ ਇਹਨਾਂ ਨੂੰ ਪੈ ਰਹੀ ਆ। ਪਰ ਮੈਂ ਕੋਈ ਵੀ ਸ਼ਬਦ ਨਾ ਮੈਂ ਕੋਈ ਬੀਜੇਪੀ ਵਾਲੇ ਕਾਂਗਰਸ ਨੂੰ ਕੁਝ ਕਹਿਣਗੇ, ਨਾ ਬੀਜੇਪੀ ਵਾਲੇ ਆਮ ਆਦਮੀ ਵਾਲੇ ਨੂੰ ਕਹਿਣਗੇ। ਇਹ ਲੋਕ ਆਪਣੇ ਆਪ ਫੈਸਲਾ ਕਰ ਲੈਣਗੇ ਵੀ ਆਪਾਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਮੋਦੀ ਸਾਹਿਬ ਬਣ ਰਹੇ ਆ, ਉਹਨਾਂ ਤੋਂ ਲੁਧਿਆਣੇ 'ਚ ਫਾਇਦਾ ਲੈਣਾ, ਉਹਨਾਂ ਤੋਂ ਡਿਵੈਲਪਮੈਂਟ ਲੈਣੀ ਆ, ਜਾਂ ਆਪਾਂ ਆਪੋਜੀਸ਼ਨ 'ਚ ਬਹਿ ਕੇ ਉੱਥੇ ਮੁਰਦਾਬਾਦ ਜਾਂ ਹਾਏ ਹਾਏ ਕਰਨਾ। ਇਹ ਇਹ ਇਹਨਾਂ ਦੇ ਮਗਰ ਕੌਣ ਆ? ਇਹਨਾਂ ਦੇ ਮਗਰ ਕਿਸਾਨ ਥੋੜੀ ਨੇ। ਇਹ ਸਾਰਾ drama Aam Aadmi Party and company ਤੇ ਜਿਹੜੀ ਕਾਂਗਰਸ ਆ, ਕਿਉਂਕਿ ਹੁਣ ਨੰਗੇ ਹੀ ਹੋ ਗਏ ਜੱਫੀਆਂ ਪਾ ਕੇ। ਇਹ ਸਾਰੇ ਬੰਦੇ ਕਾਲੀਆਂ ਝੰਡੀਆਂ ਵਾਲੇ ਇਹਨਾਂ ਦੇ ਆ ਵੀ ਪਿੰਡਾਂ 'ਚ ਅਸੀਂ ਜਾਣ ਨਾ ਦਈਏ ਬੀਜੇਪੀ ਨੂੰ। ਪਰ ਬੀਜੇਪੀ ਕਲੀਅਰ, ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜੇ ਜਿਹੜੇ ਚੌਦ੍ਹਵੇਂ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ ਆਏ ਆ ਸੈਂਟਰ 'ਚ, ਕਿਹਨੇ ਭੇਜਿਆ? ਮੋਦੀ ਸਾਹਿਬ ਨੇ ਭੇਜਿਆ। ਜਿਹੜੇ ਮਨਰੇਗਾ ਦਾ ਪੈਸਾ ਹੈ, ਕਿਹਨੇ ਭੇਜਿਆ? ਮੋਦੀ ਸਾਹਿਬ ਨੇ ਭੇਜਿਆ। ਜੇ ਕਿਸੇ ਗਰੀਬ ਐਸਸੀ ਨੂੰ ਕੱਲ ਨੂੰ ਕੱਚੇ ਮਕਾਨ ਦੀ ਥਾਂ ਪੱਕੇ ਮਕਾਨ ਬਣਨੇ ਆ, ਜੇ ਪੱਕੇ ਬਾਥਰੂਮ ਬਣਨੇ ਆ, ਜੇ ਸੋਲਰ ਸਭ ਦੇ ਘਰਾਂ ਤੇ ਮੁਫਤ ਬਿਜਲੀ ਕਰਨੀ ਆ, ਤਾਂ ਮੋਦੀ ਸਾਹਿਬ ਕਰ ਸਕਦੇ ਆ, ਇਹ ਝੰਡੀਆਂ ਵਾਲੇ ਥੋੜੀ ਕਰ ਸਕਦੇ ਆ। ਇਸ ਕਰਕੇ ਬਹੁਤ ਗੱਲਾਂ ਅਸੀਂ ਬੜੇ ਵਿਸਤਾਰ ਨਾਲ ਇੱਕ ਸਾਰੇ ਪੰਜਾਬ ਦੇ ਕਿਸਾਨਾਂ ਲਈ ਅਸੀਂ ਬੜੀ ਇੱਕ ਡਿਟੇਲ ਰਿਪੋਰਟ ਬਣਾ ਰਹੇ ਹਾਂ, ਜਿਹਦੇ ਵਿੱਚ ਕਿਉਂਕਿ ਜਿਹੜੇ ਇਸ ਵੇਲੇ ਨਸ਼ੇ ਦੀ ਦਲਦਲ 'ਚ ਪੈ ਗਏ, ਇਸ ਵੇਲੇ ਨਸ਼ੇ 'ਚ ਪੈ ਗਏ, ਅਸੀਂ ਬੜੀ ਵੱਡੀ ਸੋਚ ਰੱਖ ਕੇ ਵੀ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਠੀਕ ਕਰਨਾ, ਕਿਉਂਕਿ ਬਹੁਤ ਵੱਡੇ ਡਿਬੇਟ ਨੇ ਜਿਹੜੇ ਹੋ ਰਹੇ ਆ ਵੀ ਇਹ ਨਸ਼ੇ ਦੀ ਚਿੱਟੇ 'ਚ ਦਲਦਲ 'ਚ ਕੱਢ ਕੇ, ਜਿਵੇਂ ਪਹਿਲਾਂ ਜਿਹੜੇ ਇਹ ਨਹੀਂ ਆਰਮੀ ਤੋਂ ਅਸੀਂ ਉਹਨਾਂ ਦੇ ਆਰਮੀ ਦੇ ਡਾਕਟਰਾਂ ਤੋਂ ਅਸੀਂ ਕਰਾਵਾਂਗੇ, ਇਹ ਨਹੀਂ ਵੀ ਉਰੇ ਵਾਲੇ ਆਰਮੀ ਦੇ ਡਾਕਟਰਾਂ ਤੋਂ ਅਸੀਂ ਕੱਲੀ ਕੱਲੀ ਡੋਪ ਟੈਸਟ ਕਰਾਵਾਂਗੇ, ਛਾਣਬੀਨ ਕਰਾਵਾਂਗੇ, ਤੇ ਉਹਨਾਂ ਦੇ ਜਿਹੜੇ ਪਿੰਡਾਂ 'ਚ ਐਡੇ ਐਡੇ ਬਜ਼ੁਰਗ ਬੈਠੇ ਆ ਪੁਰਾਣੇ, ਜਿਹੜੇ ਪੁਰਾਣੇ ਪੋਸਤ ਖਾਂਦੇ ਸੀ, ਫੀਮ ਖਾਂਦੇ ਸੀ, ਅੱਜ ਉਹਨਾਂ ਨੂੰ ਬਹੁਤ ਬੁਰਾ ਹਾਲ ਹੋ ਰਿਹਾ। ਅੱਜ ਉਹ ਚਿੱਟੇ ਮਗਰ ਜਾਂ ਮੈਡੀਕਲ ਨਸ਼ੇ ਵੱਲ ਚੱਲ ਰਹੇ ਆ। ਇਹ ਵੀ ਵਿਚਾਰ ਕਰ ਰਹੇ ਆ ਵੀ ਕੋਈ ਕੋਈ ਜਿਹੜੇ ਉਹਨਾਂ ਨੂੰ ਕਿਵੇਂ ਕੱਢੀਏ ਉਸ ਚੀਜ਼ ਚੋਂ, ਉਸ ਬਾਰੇ ਉਹਨਾਂ ਦੇ ਸਪੈਸ਼ਲ ਕਾਰਡ ਬਣਨ, ਜਿਵੇਂ ਪਹਿਲਾਂ ਕਾਰਡ ਬਣਦੇ ਹੁੰਦੇ ਸੀ, ਵੀ ਉਹਨਾਂ ਨੂੰ ਕਿਤੋਂ ਨਾ ਕਿਤੋਂ ਜਿਹੜੀ ਚੂਰਾ ਏ, ਪੋਸਤ ਆ ਜਿਹੜੀ, ਉਹ ਬਹੁਤ ਆਰਮੀ ਡਿਟੇਲ ਕਰਕੇ, ਇਹ ਨਹੀਂ ਵੀ ਹਰ ਨੂੰ, ਇਹ ਹਜੇ ਵਿਚਾਰ ਚੱਲ ਰਹੇ ਆ ਵੀ ਉਹਨਾਂ ਨੂੰ ਉਸ ਦਲਦਲ ਚੋਂ ਕਿਵੇਂ ਕੱਢੀਏ, ਉਹਨਾਂ ਦੀ ਜ਼ਿੰਦਗੀਆਂ ਤਾਂ ਬਚਣ, ਕਿਉਂਕਿ ਨਸ਼ੇ ਤੋਂ ਬਾਹਰ ਨਹੀਂ ਆ ਸਕ ਰਹੇ ਤੇ ਨੌਜਵਾਨ ਵੀ ਜਿਹੜੇ ਨੇ ਉਹ ਚਿੱਟੇ 'ਚ ਫਸ ਗਏ। ਚਿੱਟੇ ਤੋਂ ਬਾਹਰ ਕੱਢਣ ਲਈ ਅਸੀਂ ਇਹ ਕੋਸ਼ਿਸ਼ ਆ ਵੀ ਕਿਤੇ ਨਾ ਕਿਤੇ ਅਜੇ ਇਹ ਸੋਚ ਆ ਵੀ ਜਿਹੜੇ ਪਿੰਡਾਂ ਦੇ ਲੋਕ ਇਹ ਕੰਮਾਂ 'ਚ ਲੱਗੇ ਹੋਏ ਨੇ, ਉਹਨਾਂ ਦੇ ਕਾਰਡ ਬਣਾ ਦਈਏ ਸਪੈਸ਼ਲ, ਵੀ ਉਹਨਾਂ ਨੂੰ ਮੈਡੀਕਲ ਵਾਂਗੂ ਕਿਤੋਂ ਨਾ ਕਿਤੋਂ ਜਿਹੜੇ ਆ ਉਹ ਠੇਕੇ ਤੋਂ ਉਹਨਾਂ ਨੂੰ ਉਸ ਕੁਆਂਟੀਟੀ ਨਾਲ ਰੋਜ਼ ਚੂਰਾ ਪੋਸਤ ਮਿਲਣ ਲੱਗ ਜੇ, ਜਿਹਦੇ ਨਾਲ ਉਹ ਠੀਕ ਹੋ ਜਾਣ, ਉਹਨਾਂ ਦੀ ਸਿਹਤ ਠੀਕ ਹੋ ਜੇ। ਇਹ ਹਜੇ ਕੋਈ ਫੈਸਲਾ ਨਹੀਂ, ਪਰ ਇਹ ਸੋਚ ਰਹੇ ਆ, ਇਸ ਗੱਲ ਤੇ ਵਿਚਾਰ ਕਰ ਰਹੇ ਆ। ਉਹਨਾਂ ਦੀ ਤਾਂ ਕੋਈ ਭਾਈ ਸਰਕਾਰ ਬਣਨੀ ਨਹੀਂ, ਉਹ ਤਾਂ ਪੰਦਰਾਂ ਸੀਟਾਂ ਤੇ ਲੜ ਰਹੇ ਨੇ ਕੇਜਰੀਵਾਲ ਐਂਡ ਕੰਪਨੀ। ਇਹਨਾਂ ਦੇ ਕੈਂਡੀਡੇਟ ਛੱਡ ਕੇ ਜੇ ਇਹਨਾਂ ਦੀ ਕੋਈ ਸੀਰੀਅਸਨੈਸ ਹੁੰਦੀ, ਅੱਜ ਬੋਰਡਾਂ ਤੇ ਫਲੈਕਸਾਂ ਤੇ ਜਿਹੜੇ ਬੜੇ ਬੜੇ ਲਾਏ ਨੇ ਕਰੋੜਾਂ ਰੁਪਏ ਤੇ, ਇਹ ਪ੍ਰਧਾਨ ਮੰਤਰੀ ਦੀ ਇਲੈਕਸ਼ਨ, ਇਹ ਕਿਤੇ ਇਲੈਕਸ਼ਨ ਕਾਉਂਸਲਰ ਦੀ ਨਹੀਂ ਗੀ, ਸਰਪੰਚ ਦੀ ਨਹੀਂ ਗੀ, ਤੇ ਕਿਤੇ ਆਪਣੇ ਪ੍ਰਧਾਨ ਮੰਤਰੀ ਕਾਂਗਰਸ ਨੇ ਫੋਟੋ ਲਾਈ ਆ, ਬਾਇਨੋਕੂਲਰਸ ਲਾ ਕੇ ਵੀ ਦੇਖ ਨਹੀਂ ਸਕਦੇ ਵੀ ਰਾਹੁਲ ਗਾਂਧੀ ਕਿੰਨਾ ਇੰਨਾ ਘਬਰਾਏ ਹੋਏ ਆ ਵੀ ਲੋਕ ਰਾਹੁਲ ਗਾਂਧੀ ਨੂੰ ਵੋਟ ਨਹੀਂ ਪਾਉਂਦੇ, ਕਿਉਂਕਿ ਵਿਜ਼ਨ ਨਹੀਂ, ਕੋਈ ਸੋਚ ਨਹੀਂ। ਸਾਡੀ ਜਿਹੜਾ ਕਲੀਅਰ ਪ੍ਰਧਾਨ ਮੰਤਰੀ ਜੀ ਦਿਖ ਰਹੇ ਆ ਵੀ ਅਸੀਂ ਸਿਰਫ ਜੋ ਮੋਦੀ ਜੀ ਮਾਡਲ ਆ, ਮੋਦੀ ਮਾਡਲ ਆ ਡਿਵੈਲਪਮੈਂਟ ਦਾ, ਉਹਨੂੰ ਲਾਗੂ ਕਰਨਾ। ਦੂਜੇ ਪਾਸੇ ਉਹਨਾਂ ਦੀ ਫਲੈਕਸਾਂ ਤੇ ਜੇਲ੍ਹ 'ਚ ਬੈਠਾ ਉਹਨਾਂ ਦਾ ਪ੍ਰਧਾਨ ਮੰਤਰੀ ਕੈਂਡੀਡੇਟ। ਤੁਸੀਂ ਆਪ ਅੰਦਾਜ਼ਾ ਲਾਓ, ਜਿਹੜੇ ਪ੍ਰਤਾਪ ਬਾਜਵਾ ਜੀ ਉਹ ਕਿੱਥੇ ਨੇ ਬਈ? ਲੱਭਿਆ ਪ੍ਰਤਾਪ ਬਾਜਵਾ ਜੀ ਨੂੰ? ਅੱਜ ਕਾਂਗਰਸ ਪਾਰਟੀ ਨੇ ਲੁਧਿਆਣੇ ਕਿਸੇ ਬੋਰਡ ਤੇ ਪ੍ਰਤਾਪ ਬਾਜਵਾ ਜੀ ਦੀ ਕਾਂਗਰਸ ਨੇ ਵੀ ਫੋਟੋ ਨਹੀਂ ਲਾਈ। ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਅੱਜ ਕੀ ਸਥਿਤੀ ਹੈ ਇਹਨਾਂ ਦੀ ਆਪਸ ਵਿੱਚ। ਜਿਹੜੇ ਕਹਿੰਦੇ ਸੀ ਮੈਂ ludhiana ਕਰੂੰਗਾ, ਫਲਾਨਾ ਕਰੂੰਗਾ, ਫੋਟੋ ਨਹੀਂ ਲਾਈ ਕੈਂਡੀਡੇਟ ਨੇ ਕਿਸੇ ਨੇ, ਕਿਸੇ ਨੇ ਉਹਨਾਂ ਦੀ ਫੋਟੋ ਜਿਹੜੀ ਆ ਉਹ ਬਿੰਦੀ ਜਿੰਨੀ, ਰਾਹੁਲ ਗਾਂਧੀ ਦੀ ਬਿੰਦੀ ਜਿੰਨੀ ਤਾਂ ਲਾਈ ਹੋਈ ਆ, ਓਨੀ ਵੀ ਨਹੀਂ ਲਾਈ।
ਸੋਸ਼ਲ ਅੱਜ ਨਕਾਰੇ ਹੋਇਆਂ ਤੋਂ ਵੀ ਉਹ ਤਾਂ ਗਾਂਹ ਤੋਂ ਗਾਂਹ ਜਾ ਕੇ ਲੋਕਾਂ ਨੇ ਸਿੱਟ ਤੇ। ਅੱਜ ਤਾਂ ਜ਼ਮਾਨਤਾਂ ਵੀ ਨਹੀਂ ਦੋਨਾਂ ਦੀਆਂ ਬਚੀਆਂ, ਉਹ ਹੁਣ raja warring ਨੂੰ ਬਚਾਉਣ ਆਏ ਨੇ। ਸੋ ਦੇਖੋ ਸਹਾਰਾ ਕਿਹਦਾ ਲੈਣਾ ਪਿਆ, ਗੱਲ ਤਾਂ ਸਹੀ ਕਹੀ ਆ ਨਾ ਬਿੱਟੂ ਜੀ ਨੇ। ਤੇ ਜਿਨ੍ਹਾਂ ਕੋਲੋਂ ਜਾ ਕੇ ਸਰੋਪਾ ਪਵਾਤਾ ਉਹਨਾਂ ਨੂੰ ਹੀ ਨਹੀਂ ਪਤਾ ਲੱਗਿਆ ਮੈਂ ਸਰੋਪਾ ਕਿਹਦੇ ਪਾਤਾ। ਗੱਲ ਤਾਂ ਬਿਲਕੁਲ ਸਹੀ ਆ। ਸੋ ਇਹ ਉਹ, ਉਹ ਜਾਦੂ ਹੁਣ ਚੱਲਣਾ ਨਹੀਂ ਜਿਹੜਾ ਚੱਲਦਾ।
ਲੁਧਿਆਣੇ 'ਚ ਉਰੇ ਲੋਕਾਂ ਲਈ ਮੈਟਰੋ ਲੈ ਕੇ ਆਉਣੀ, ਅਸੀਂ ਲੁਧਿਆਣੇ ਲਈ ਉਰੇ ਇਲੈਕਟ੍ਰਿਕ ਬੱਸਾਂ ਲੈ ਕੇ ਆਉਣੀ, ਇੰਡਸਟਰੀ ਬਚਾਉਣ ਲਈ ਇੰਡਸਟਰੀਅਲ ਪਾਰਕ ਲੈ ਕੇ ਆਉਣੇ, ਅਸੀਂ ਉਰੇ ਇੰਡਸਟਰੀਅਲ ਹੱਬ ਬਣਾਉਣਾ, ਉਰੇ ਅਸੀਂ ਐਸਾ ਕ੍ਰੀਏਟ ਕਰਨਾ ਹੈ ਸਿਸਟਮ ਜਿਹਦੇ ਵਿੱਚ ਇੰਡਸਟਰੀ ਹੋਵੇ, ਲੇਬਰ ਨਾਲ ਬੈਠੀ ਹੋਵੇ, ਮੈਟਰੋ ਅੰਦਰ ਆਉਂਦੀ ਹੋਵੇ, ਜਿਹੜਾ ਫਰੇਟ ਕੋਰੀਡੋਰ ਆ ਟ੍ਰੇਨ ਉਹ ਅੰਦਰ ਆਉਂਦੀ ਹੋਵੇ ਤੇ ਉੱਥੇ ਈ ਐਸ I hospital ਹੋਵੇ। ਇਸ ਤਰੀਕੇ ਦਾ ਅਸੀਂ ਤਿਆਰ ਕਰਨਾ ਹੈ। ਇੱਥੇ ਸਾਈਕਲ ਵੈਲੀ ਅਲੱਗ ਹੋਵੇ, ਇੱਥੇ ਹੌਜ਼ਰੀ ਲਈ ਅਲੱਗ ਇੱਕ ਪਾਰਕ ਹੋਵੇ, ਇੱਥੇ ਐਗਜ਼ੀਬਿਸ਼ਨ ਸੈਂਟਰ ਅਲੱਗ। ਤੁਸੀਂ ਸਾਲ 'ਚ ਦੇਖਿਓ ਤਾਂ ਸਹੀ, ਇਹ ਨਾ ਸਭ ਤੋਂ ਅੱਗੇ ਦਾ ਸ਼ਹਿਰ ਇਹ ludhiana ਬਣ ਗਿਆ। ਸੱਠ ਸਾਲ ਦੀਆਂ ਕਮੀਆਂ ਇੱਕ ਸਾਲ 'ਚ ਕੱਢਾਂਗੇ, ਇੱਕ ਸਾਲ 'ਚ। ਠੀਕ ਹੈ।